ਸਤਿ ਸ੍ਰੀ ਅਕਾਲ ਜੀ। ਮੈਂ ਡਾਕਟਰ ਮਨਦੀਪ ਕੌਰ, ਪੰਜਾਬੀ ਵਿਭਾਗ, ਹੰਸਰਾਜ ਮਹਿਲਾ ਮਹਾਂਵਿਦਿਆਲਿਆ ਜਲੰਧਰ, ਆਪ ਸਭ ਦੇ ਲਈ ਕੁਰਬਾਨੀ ਕਵਿਤਾ ਲੈ ਕੇ ਹਾਜ਼ਰ ਹੋਈ ਹਾਂ, ਜੋ ਫਿਰੋਜ਼ਦੀਨ ਸ਼ਰਫ ਦੀ ਲਿਖੀ ਹੋਈ ਹੈ। ਇਹ ਕਵਿਤਾ B A, B S C, BCom, B B A ਭਾਗ ਪਹਿਲਾ ਦੇ ਵਿਦਿਆਰਥੀਆਂ ਦਾ ਹਿੱਸ ਸਿਲੇਬਸ ਦਾ ਹਿੱਸਾ ਹੈ, ਜਿਸ ਦੇ ਵਿੱਚ ਉਹਨਾਂ ਨੂੰ ਇਸ ਦਾ ਵਿਸ਼ਾ ਵਸਤੂ ਅਤੇ ਸਾਰ ਪੇਪਰ ਦੇ ਵਿੱਚ ਆ ਸਕਦਾ ਹੈ। ਸੋ ਸ਼ਰਫ ਰਚਨਾਵਲੀ ਭਾਗ ਪਹਿਲਾ ਜੋ ਕਾਵਿ ਸੰਗ੍ਰਹਿ ਹੈ, ਉਹਦੇ ਵਿੱਚੋਂ ਇਹ ਕਵਿਤਾ ਲਈ ਗਈ। ਕੁਰਬਾਨੀ ਦੀ ਭਾਵਨਾ ਬਾਰੇ ਗੱਲ ਕਰਦੀ ਹੈ ਇਹ ਕਵਿਤਾ। ਕਹਿੰਦੇ, ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦਾ, ਬਿਨਾਂ ਦਮ ਦੇ ਢੋਏ ਨਹੀਂ ਢੋਏ ਜਾਂਦੇ। ਕਹਿੰਦਾ, ਜਿੰਨੀ ਦੇਰ ਦਮ ਨਹੀਂ ਦਿੱਤਾ ਜਾਂਦਾ, ਜਿੰਨੀ ਦੇਰ ਆਪਣਾ ਸਾਹ ਨਹੀਂ ਦਿੱਤਾ ਜਾਂਦਾ, ਜਿੰਨੀ ਦੇਰ ਆਪਣੀ ਜਾਨ ਨਹੀਂ ਦਿੱਤੀ ਜਾਂਦੀ, ਉਨੀ ਦੇਰ ਤੱਕ ਸਾਨੂੰ ਸੁੱਖ ਦਾ ਸਾਹ ਨਹੀਂ ਮਿਲ ਸਕਦਾ। ਜਿੰਨੀ ਦੇਰ ਅਸੀਂ ਕੁਰਬਾਨ ਨਹੀਂ ਹੋ ਸਕਦੇ, ਉਨੀ ਦੇਰ ਅਸੀਂ ਕਿਸੇ ਚੰਗੀ ਮੰਜ਼ਿਲ ਦੇ ਵੱਲ ਜਿਹੜਾ ਆ ਉਹ ਨਹੀਂ ਵੱਧ ਸਕਦੇ। ਬਿਨਾਂ ਦਮ ਦੇ ਉਹ ਆਪਣੀ ਮੰਜ਼ਿਲ ਨੂੰ ਅਸੀਂ ਅਸੀਂ ਨਹੀਂ ਹਾਸਲ ਕਰ ਸਕਦੇ। ਸੋ ਕੁਛ ਪਾਉਣ ਦੇ ਲਈ ਕੁਛ ਕੁਰਬਾਨ ਵੀ ਕਰਨਾ ਪੈਂਦਾ। ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ। ਜਿੰਨੀ ਦੇਰ ਮਨ ਦੇ ਅੰਦਰ ਖੁਸ਼ੀ ਨਹੀਂ ਹੈਗੀ, ਉਨੀ ਦੇਰ ਬੰਦਾ ਹੱਸ ਨਹੀਂ ਸਕਦਾ, ਅੰਦਰੋਂ ਨਹੀਂ ਹੱਸ ਸਕਦਾ। ਦਿਖਾਵਾ ਜ਼ਰੂਰ ਕਰ ਸਕਦਾ ਪਰ ਹੱਸ ਨਹੀਂ ਸਕਦਾ। ਜਿੰਨੀ ਦੇਰ ਮਨ ਦੇ ਅੰਦਰ, ਦਿਲ ਦੇ ਅੰਦਰ, ਮਨੁੱਖ ਦੇ ਅੰਤਰੀਵ ਭਾਵ ਦੇ ਅੰਦਰ ਗਮ ਨਹੀਂ ਹੈਗਾ, ਦੁੱਖ ਨਹੀਂ ਹੈਗੀ, ਤਕਲੀਫ ਨਹੀਂ ਹੈਗੀ, ਉਨੀ ਦੇਰ ਉਹ ਰੋ ਨਹੀਂ ਸਕਦਾ। ਦਿਲੋਂ ਹੱਸਣ ਦੇ ਲਈ, ਦਿਲੋਂ ਰੋਣ ਦੇ ਲਈ ਉਸ ਤਰ੍ਹਾਂ ਦੇ ਭਾਵ ਸਾਡੇ ਮਨ ਦੇ ਅੰਦਰ ਹੋਣੇ ਬਹੁਤ ਜ਼ਰੂਰੀ ਨੇ। ਸੋ ਕੁਰਬਾਨੀ ਦੇਣ ਦੇ ਲਈ ਵੀ ਉਹ ਭਾਵ ਸਾਡੇ ਅੰਦਰ ਹੋਣੇ ਬਹੁਤ ਜ਼ਰੂਰੀ ਆ। ਜੇ ਕੁਛ ਪਾਉਣਾ ਹੈ ਤਾਂ ਇੱਕ ਕੁਰਬਾਨੀ ਦੀ ਭਾਵਨਾ ਸਾਡੇ ਅੰਦਰ ਹੋਣੀ ਬਹੁਤ ਜ਼ਰੂਰੀ ਹੈ। ਦਰਦ ਬਾਝ ਨਹੀਂ ਸੀਨੇ ਵਿੱਚ ਛੇਕ ਪੈਂਦੇ, ਛੇਕ ਬਾਝ ਨਹੀਂ ਮੋਤੀ ਪਰੋਏ ਜਾਂਦੇ। ਜੇਕਰ ਦਿਲ ਦੇ ਵਿੱਚ ਕੋਈ ਦਰਦ ਨਹੀਂ ਹੈਗਾ, ਉਨੀ ਦੇਰ ਸਾਡੇ ਮਨ ਦੇ ਅੰਦਰ, ਦਿਲ ਦੇ ਅੰਦਰ ਕੋਈ ਤਕਲੀਫ, ਵੱਡੇ ਪੱਧਰ 'ਤੇ ਕੋਈ ਬਿਰਹਾ, ਕੋਈ ਤਕਲੀਫ, ਕੋਈ ਦਰਦ ਨਹੀਂ ਹੈਗਾ, ਉਨੀ ਦੇਰ ਅਸੀਂ ਉਸ ਦੇ ਵਿੱਚ ਮੋਤੀ ਨਹੀਂ ਪਰੋ ਸਕਦੇ। ਅਰਥਾਤ ਜਿੰਨੀ ਦੇਰ ਮਨ ਦੇ ਅੰਦਰ ਕੋਈ ਬਹੁਤੀ, ਕਈ ਵਾਰ ਕੋਈ ਸੱਟ ਲੱਗ ਜਾਏ ਨਾ, ਤਾਂ ਬੰਦਾ ਉਸ ਤੋਂ ਵੀ ਸਿੱਖ ਕੇ ਸੰਘਰਸ਼ ਦੇ ਰਾਹ ਵੱਲ ਤੁਰ ਪੈਂਦਾ ਔਰ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਪਾ ਲੈਂਦਾ। ਸੋ ਮਨ ਦੇ ਅੰਦਰ ਜੇ ਇਹੋ ਜਿਹੀ ਤਕਲੀਫ, ਇਹੋ ਜਿਹੀ ਚਿਣਗ ਲੱਗੀ ਹੋਈ ਹੈ ਕਿਸੇ ਚੀਜ਼ ਨੂੰ ਪਾਉਣ ਦੀ, ਤਾਂ ਫਿਰ ਉਹਦੇ ਲਈ ਕੁਰਬਾਨ ਹੋਣਾ ਪੈਂਦਾ। ਕਈ ਵਾਰ ਆਪਣੇ ਸੁੱਖ ਸਹੂਲਤਾਂ ਨੂੰ ਵੀ ਕੁਰਬਾਨ ਕਰਨਾ ਪੈਂਦਾ। ਸੋ ਮੋਤੀ ਚਾਹੀਦਾ ਆ ਅਤੇ ਫਿਰ ਆਪ ਉਹਨੂੰ ਪਰੋਣ ਦੇ ਲਈ ਛੇਕ ਦਿਲ ਦੇ ਵਿੱਚ ਹੋਣਾ ਵੀ ਬਹੁਤ ਜ਼ਰੂਰੀ ਹੈ। ਇਸ ਲਈ ਕੁਰਬਾਨੀ ਦੀ ਭਾਵਨਾ ਦਾ ਹੋਣਾ ਬਹੁਤ ਜ਼ਰੂਰੀ ਹੈ। ਸੁੱਖ ਸਹੂਲਤਾਂ ਵੀ ਕਈ ਵਾਰ ਛੱਡਣੀਆਂ ਪੈਂਦੀਆਂ ਜੇ ਕਿਸੇ ਡੈਸਟੀਨੇਸ਼ਨ 'ਤੇ, ਕਿਸੇ ਮੰਜ਼ਿਲ 'ਤੇ ਪਹੁੰਚਣਾ ਹੋਵੇ ਤਾਂ। ਸ਼ਰਫ ਦਾਗ ਗੁਲਾਮੀ ਦੇ ਦੇਸ਼ ਉੱਤੋਂ ਕੌਮੀ ਖੂਨ ਦੇ ਬਾਝ ਨਹੀਂ ਧੋਏ ਜਾਂਦੇ।
ਫਿਰੋਜ਼ਦੀਨ ਸ਼ਰਫ ਆਪਣੇ ਤਖੱਲੁਸ ਦਾ ਸਹਾਰਾ ਲੈਂਦੇ ਆ। ਸ਼ਰਫ ਮਤਲਬ ਉਹਨਾਂ ਦੇ ਨਾਮ ਦੇ ਨਾਲ ਜਿਹੜਾ ਤਖੱਲ ਤਖੱਲੁਸ ਲੱਗਾ ਹੋਇਆ, ਉਹਦੀ ਗੱਲ ਕਰਦੇ। ਕਹਿੰਦੇ ਜਦੋਂ ਗੁਲਾਮੀ ਦਾ ਦਾਗ ਕਿਸੇ ਦੇਸ਼ ਦੇ ਉੱਤੇ ਲੱਗ ਜਾਵੇ ਤੇ ਉਹ ਪਾਣੀ ਦੇ ਨਾਲ ਨਹੀਂ ਧੁੱਪਦਾ, ਬਲਕਿ ਕੌਮ ਦੇ ਹੀਰੇ ਬੰਦੇ ਆ ਜਿਹੜੇ ਉਹ ਆਪਣਾ ਖੂਨ ਦਿੰਦੇ ਆ, ਆਪਣੇ ਖੂਨ ਦੇ ਨਾਲ ਉਹਨੂੰ ਧੋਂਦੇ ਆ। ਖੂਨ ਦੇ ਬਿਨਾਂ, ਪਾਣੀ ਦੇ ਨਾਲ ਨਹੀਂ ਇਹ ਧੋਏ ਜਾ ਸਕਦੇ। ਸੋ ਕੁਰਬਾਨ ਹੋ ਕੇ ਆਜ਼ਾਦੀ ਮਿਲਦੀ ਹੈ। ਜਦੋਂ ਕਿਸੇ ਵੀ ਕੌਮ ਤੇ ਦੇਸ਼ ਅੰਦਰ ਆ ਕੇ ਵਾ ਆਜ਼ਾਦੀ ਦੀ ਵਗਦੀ ਏ, ਕਹਿੰਦੇ ਜਦੋਂ ਕਿਸੇ ਕੌਮ ਨੂੰ, ਕਿਸੇ ਦੇਸ਼ ਨੂੰ ਪਤਾ ਲੱਗ ਜਾਂਦਾ ਕਿ ਆਜ਼ਾਦੀ ਕੀ ਚੀਜ਼ ਹੈ, ਮੇਰਾ ਦੇਸ਼ ਤਾਂ ਗੁਲਾਮ ਹੈ, ਅਸੀਂ ਆਜ਼ਾਦੀ ਹੋਣਾ, ਉਹ ਹਵਾ ਲੱਗ ਜਾਂਦੀ ਹੈ ਆਜ਼ਾਦੀ ਦੀ, ਫਿਰ ਕੀ ਹੁੰਦਾ? ਫਿਰ ਉਸ ਮੁਲਕ ਦੇ ਸੱਚੇ ਆਸ਼ਕਾਂ ਨੂੰ ਰਹਿੰਦੀ ਹੋਸ਼ ਨਾ ਸੀਸ ਤੇ ਪੱਗ ਦੀ ਏ। ਕਹਿੰਦਾ ਫਿਰ ਉਸ ਮੁਲਕ ਦੇ, ਉਸ ਦੇਸ਼ ਦੇ ਜਿਹੜੇ ਸੱਚੇ ਆਸ਼ਿਕ ਹੈ, ਜਿਨ੍ਹਾਂ ਨੂੰ ਇਹ ਚਿਣਗ ਲੱਗ ਚੁੱਕੀ ਹੈ, ਜਿਨ੍ਹਾਂ ਦੇ ਅੰਦਰ ਇਹ ਵਾ ਵਗ ਚੁੱਕੀ ਹੈ ਕਿ ਅਸੀਂ ਆਜ਼ਾਦ ਆਜ਼ਾਦੀ ਦੀ ਵਾ ਵਗ ਚੁੱਕੀ ਹੈ, ਆਜ਼ਾਦੀ ਦੀ ਚਿਣਗ ਲੱਗ ਚੁੱਕੀ ਹੈ, ਉਹਨਾਂ ਨੂੰ ਆਪਣੀ ਕੋਈ ਹੋਸ਼ ਨਹੀਂ ਰਹਿੰਦੀ। ਉਹ ਹਰ ਚੀਜ਼ ਨੂੰ ਭੁਲਾ ਕੇ, ਹਰ ਚੀਜ਼ ਨੂੰ ਕੁਰਬਾਨ ਕਰਕੇ ਉਸ ਦੇਸ਼ ਦੀ ਆਜ਼ਾਦੀ ਦੇ ਲਈ ਕੰਮ ਕਰਦੇ ਆ, ਸੰਘਰਸ਼ ਕਰਦੇ ਆ। ਘਰ ਉੱਜੜਦੇ ਸੈਂਕੜੇ ਮੱਖੀਆਂ ਦੇ, ਮੱਤੀ ਮੋਮ ਦੀ ਤਾਂ ਇੱਕ ਜਗਦੀ ਏ। ਕਹਿੰਦੇ ਬਹੁਤ ਸਾਰੇ ਘਰ ਜਿਹੜੇ ਉੱਜੜ ਜਾਂਦੇ ਆ ਇੱਕ ਮੋਮਬੱਤੀ ਜਿਹੜੀ ਆ ਉਹਨੂੰ ਜਗਾਉਣ ਦੇ ਲਈ, ਕਿਸੇ ਇੱਕ ਘਰ ਦੀ ਮੋਮਬੱਤੀ ਨੂੰ ਜਗਾਉਣ ਲਈ, ਉਹਨੂੰ ਵਸਾਉਣ ਦੇ ਲਈ, ਕਿਸੇ ਥਾਂ ਦੀ, ਕਿਸੇ ਖਾਸ ਖੇਤਰ ਦੀ ਆਜ਼ਾਦੀ ਦੇ ਲਈ ਜਿਹੜੇ ਲੋਕ ਲੜਦੇ ਆ, ਬਹੁਤ ਸਾਰੇ ਲੋਕ ਲੜਦੇ ਆ, ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਜਾਂਦੀਆਂ, ਫਿਰ ਜਾ ਕੇ ਥੋੜ੍ਹੇ ਜਿਹੇ ਲੋਕਾਂ ਨੂੰ ਆਜ਼ਾਦੀ ਮਿਲਦੀ ਹੈ। ਅਤੇ ਆਪਣੇ ਦੇਸ਼ ਦੇ ਕਿੰਨੇ ਲੋਕ ਜਿਹੜੇ ਸੀ ਸ਼ਹੀਦ ਹੋਏ, ਕੁਰਬਾਨ ਹੋਏ, ਫਿਰ ਜਾ ਕੇ ਇਸ ਆਜ਼ਾਦੀ ਨੂੰ ਅਸੀਂ ਮਾਣ ਰਹੇ ਹਾਂ। ਸੋ ਸੈਂਕੜੇ ਮੱਖੀਆਂ, ਬਹੁਤ ਸਾਰੇ ਲੋਕ ਉੱਜੜਦੇ ਆ, ਫਿਰ ਜਾ ਕੇ ਆਜ਼ਾਦੀ ਮਿਲਦੀ ਆ। ਸ਼ਰਫ ਖੂਨ ਗਰੀਬਾਂ ਦੇ ਨੁੱਚੜ ਜਾਂਦੇ, ਮਹਿੰਦੀ ਹੋਰਾਂ ਦੇ ਹੱਥੀਂ ਲੱਗਦੀ ਏ। ਕਿਤੇ ਨਾ ਕਿਤੇ ਵਿਅੰਗ ਵੀ ਕਰਦੇ ਆ ਫਿਰੋਜ਼ਦੀਨ ਸ਼ਰਫ ਕਿ ਗਰੀਬ ਲੋਕ ਜਿਹੜੇ ਆ ਉਹਨਾਂ ਦੇ ਖੂਨ ਨੁੱਚੜ ਜਾਂਦੇ ਆ, ਗਰੀਬ ਲੋਕ ਜਿਹੜੇ ਆ ਉਹਨਾਂ ਦੀ ਕੁਰਬਾਨੀ ਜਿਹੜੀ ਆ ਉਹ ਉਹਦੇ ਸ਼ਹੀਦ ਵੀ ਹੋ ਜਾਂਦੇ ਆ, ਆਪਣੀ ਜ਼ਿੰਦਗੀ ਨੂੰ ਖਤਮ ਵੀ ਕਰ ਲੈਂਦੇ ਆ, ਪਰ ਉਸ ਚੀਜ਼ ਦਾ ਕਈ ਵਾਰ ਸਿਹਰਾ ਜਿਹੜਾ ਉਹ ਕਿਸੇ ਹੋਰ ਨੂੰ ਮਿਲ ਜਾਂਦਾ, ਜਾਂ ਫਿਰ ਜਿਹੜੇ ਦੂਜੇ ਲੋਕ ਆ ਉਸ ਆਜ਼ਾਦੀ ਨੂੰ ਮਾਣਦੇ ਆ, ਪਰ ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਦਿੱਤੀ, ਜਿਹੜੇ ਸ਼ਹੀਦ ਹੋ ਚੁੱਕੇ, ਉਹ ਤਾਂ ਖਤਮ ਹੋ ਜਾਂਦੇ ਆ। ਸੋ ਬਹੁਤੇ ਦੁੱਖ ਉਹ ਝੱਲਦੇ ਦੇਸ਼ ਬਦਲੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ। ਕਹਿੰਦੇ ਉਹੀ ਲੋਕ ਦੁੱਖ ਝੱਲਦੇ ਆ ਆਪਣੇ ਦੇਸ਼ ਦੀ ਖਾਤਰ, ਆਪਣੀ ਕੌਮ ਦੀ ਖਾਤਰ, ਜਿਹੜੇ ਦੇਸ਼ ਦੇ ਵਿੱਚ ਲੋਕ ਦਲੇਰ ਹੁੰਦੇ ਆ। ਜਿਹੜੇ ਦਲੇਰ ਲੋਕ ਨੇ, ਜਿਹੜੇ ਬਹਾਦਰ ਲੋਕ ਨੇ, ਉਸ ਕੌਮ ਦੇ ਲੋਕ, ਜਿਹੜੀ ਕੌਮ ਦੇ ਲੋਕ ਦਲੇਰ ਨੇ, ਬਹਾਦਰ ਨੇ, ਉਹੀ ਲੋਕ ਜ਼ਿਆਦਾ ਦੁੱਖ ਤਕਲੀਫਾਂ ਨੂੰ ਵੀ ਝੱਲਦੇ ਆ। ਉਦਾਹਰਨ ਵਜੋਂ ਜੇ ਅਸੀਂ ਸਮੇਂ ਦੀ ਸਰਕਾਰ ਦੀ ਹਾਂ 'ਚ ਹਾਂ ਮਿਲਾਈ ਜਾਈਏ ਉਹਦੇ ਗਲਤ ਕੰਮਾਂ ਨੂੰ ਵੀ ਠੀਕ ਕਹਿੰਦੇ ਜਾਈਏ ਤਾਂ ਉਹਨੂੰ ਕੋਈ ਤਕਲੀਫ ਨਹੀਂ ਹੋਣੀ। ਪਰ ਜਿਹੜਾ ਬੰਦਾ ਉਹਦਾ ਵਿਰੋਧ ਕਰੇਗਾ, ਗਲਤ ਨੂੰ ਗਲਤ ਆਖੇਗਾ, ਉਹ ਸਹੀ ਮਾਇਨੇ 'ਚ ਦਲੇਰ ਵੀ ਹੋਏਗਾ ਅਤੇ ਉਹਨੂੰ ਦੁੱਖ ਤਕਲੀਫਾਂ ਵੀ ਝੱਲਣੇ ਪੈਣਗੇ। ਸੋ ਇੱਟਾਂ ਉਸੇ ਨੂੰ ਬਹੁਤੀਆਂ ਪੈਂਦੀਆਂ ਨੇ ਜਿਹੜੀ ਬੇਰੀ ਦੇ ਨਾਲ ਨੇ ਬੇਰ ਹੁੰਦੇ। ਇਹ ਲੋਕ ਜਿਨ੍ਹਾਂ ਦੇ ਕੋਲ ਕੋਈ ਗੁਣ ਹੈਗਾ, ਕੋਈ ਫਲ ਹੈਗਾ, ਇਮਾਨਦਾਰੀ ਦਾ ਗੁਣ ਹੈਗਾ, ਸੱਚਾਈ ਦਾ ਗੁਣ ਹੈਗਾ, ਦਲੇਰੀ ਦਾ, ਬਹਾਦਰੀ ਦਾ ਗੁਣ ਹੈਗਾ, ਉਹਨਾਂ ਨੂੰ ਤਕਲੀਫਾਂ ਵੀ ਜ਼ਿਆਦਾ ਝੱਲਣੀਆਂ ਪੈਂਦੀਆਂ। ਇੱਟਾਂ ਵੀ ਉਹਨਾਂ ਨੂੰ ਹੀ ਪੈਂਦੀਆਂ, ਤਕਲੀਫਾਂ ਵੀ ਉਹਨਾਂ ਨੂੰ ਹੀ ਝੱਲਣੀਆਂ ਪੈਂਦੀਆਂ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਬਾਜ ਤੇ ਸ਼ੇਰ ਹੁੰਦੇ। ਕਾਵਾਂ ਤੇ ਗਿੱਦੜਾਂ ਨੂੰ ਨਕਾਰਾਤਮਕ ਅਰਥਾਂ ਵਿੱਚ ਲਿਆ ਉਹਨੇ ਕਿ ਕਾਂ ਤੇ ਗਿੱਦੜ ਜਿਹੜੇ ਆ ਉਹ ਡਰਪੋਕ ਵੀ ਮੰਨੇ ਜਾਂਦੇ ਆ, ਇਹਨਾਂ ਦੇ ਵਿੱਚ ਅਣਖ, ਬਹਾਦਰੀ ਵਰਗੀਆਂ ਚੀਜ਼ਾਂ ਨਹੀਂ ਹੈਗੀਆਂ, ਪਰ ਬਾਜ ਤੇ ਸ਼ੇਰ ਅਣਖੀ ਆ, ਬਹਾਦਰ ਨੇ। ਸੋ ਹਮੇਸ਼ਾ ਉਹ ਲੋਕ ਜਿਹੜੇ ਸਾਡੀ ਕੌਮ ਦੇ ਅੰਦਰ ਬਾਜ ਤੇ ਸ਼ੇਰ ਵਾਂਗ ਦਲੇਰ ਨੇ, ਉਹਨਾਂ ਨੂੰ ਹੀ ਕੈਦ ਕੀਤਾ ਜਾਂਦਾ। ਆਮ ਲੋਕ ਜਿਹੜੇ ਹਾਂ 'ਚ ਹਾਂ ਮਿਲਾਈ ਜਾਂਦੇ ਆ, ਜਿਨ੍ਹਾਂ ਦੇ ਅੰਦਰ ਉਹ ਭਾਵਨਾ ਆਜ਼ਾਦੀ ਨੂੰ ਲੈਣ ਵਾਲੀ ਨਹੀਂ ਹੈਗੀ, ਕੁਰਬਾਨੀ ਦੀ ਭਾਵਨਾ ਨਹੀਂ ਹੈਗੀ, ਦਲੇਰੀ, ਇਮਾਨਦਾਰੀ, ਸੱਚਾਈ ਨਹੀਂ ਹੈਗੀ, ਜਿਹੜੇ ਸਮੇਂ ਦੀ ਸਰਕਾਰ ਦੇ ਨਾਲ ਗਲਤ ਨੂੰ ਗਲਤ ਕਹਿ ਕੇ ਮੱਥਾ ਨਹੀਂ ਲਾਉਂਦੇ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ, ਉਹਨਾਂ ਨੂੰ ਕੋਈ ਤਕਲੀਫ ਨਹੀਂ ਆਉਂਦੀ। ਪਰ ਜਿਹੜੇ ਦਲੇਰ ਹੁੰਦੇ ਆ, ਜਿਹੜੇ ਬਹਾਦਰ ਹੁੰਦੇ ਆ, ਜਿਹੜੇ ਅਣਖੀ ਹੁੰਦੇ ਆ, ਉਹਨਾਂ ਨੂੰ ਕਈ ਤਕਲੀਫਾਂ ਜਿਹੜੀਆਂ ਉਹ ਝੱਲਣੀਆਂ ਪੈਂਦੀਆਂ ਅਤੇ ਉਹਨਾਂ ਨੂੰ ਕਈ ਵਾਰ ਕੈਦ ਵੀ ਉਹਨਾਂ ਨੂੰ ਹੀ ਕੀਤਾ ਜਾਂਦਾ। ਕਤਰੇ ਲਹੂ ਤੇ ਪਾਣੀ ਦੇ ਬੰਦ ਹੋ ਕੇ ਸ਼ਰਫ ਮੋਤੀ ਤੇ ਮੁਸ਼ਕ ਉਹ ਫੇਰ ਹੁੰਦੇ। ਲਹੂ ਪਾਣੀ ਇੱਕ ਕਰਕੇ ਇਕੱਠੇ ਹੋ ਕੇ ਫਿਰ ਉਹ ਜਿਹੜੇ ਸ਼ਰਫ ਮੋਤੀ ਜਿਹੜਾ ਆ ਉਹ ਫੇਰ ਬਣਦਾ। ਜਦੋਂ ਕੁਰਬਾਨੀ ਦੀ ਭਾਵਨਾ ਰੱਖਦੇ ਆ, ਕੁਰਬਾਨ ਹੋ ਕੇ ਫਿਰ ਉਹ ਮੋਤੀ ਦੀ ਤਰ੍ਹਾਂ ਅਮਰ ਹੋ ਜਾਂਦੇ ਆ, ਫਿਰ ਉਹਨਾਂ ਦੀ ਖੁਸ਼ਬੂ ਜਿਹੜੀ ਆ ਉਹ ਚਾਰੇ ਪਾਸੇ ਫੈਲ ਜਾਂਦੀ ਹੈ, ਜਦੋਂ ਜਿਹੜੇ ਲੋਕ ਕੁਰਬਾਨੀ ਦੀ ਭਾਵਨਾ ਆਪਣੇ ਅੰਦਰ ਰੱਖਦੇ। ਸੋ ਆਸ ਕਰਦੀ ਹਾਂ ਕਿ ਵਿਸ਼ਾ ਵਸਤੂ ਅਤੇ ਸਾਰ ਲਿਖਣ ਦੇ ਵਿੱਚ ਤੁਹਾਨੂੰ ਜ਼ਰੂਰ ਮਦਦ ਮਿਲੇਗੀ। ਧੰਨਵਾਦ।